ਸਤਿ ਸ਼੍ਰੀ ਅਕਾਲ ਸਾਰੇ ਹੀ ਕਿਸਾਨ ਭਰਾਵਾਂ ਨੂੰ। ਤਾਂ ਬਾਈ ਜੀ ਤੁਹਾਡਾ ਸਵਾਗਤ ਆ ਫਿਰ ਤੋਂ ਆਪਣੇ ਚੈਨਲ Nambardar Dairy Farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਆ, ਆਪਣੇ ਪਿੰਡ ਫੂਲ ਆਪਣੇ ਹੀ ਫਾਰਮ ਤੋਂ ਰਿਕਾਰਡ ਕੀਤੀ ਆ, ਜਿੱਥੇ ਆਪਣੇ ਕੋਲੇ ਦੋ ਕੱਟੀਆਂ ਵਿਕਾਊ ਹੈਗੀਆਂ। ਤੁਹਾਨੂੰ ਦੋਨੇ ਕੱਟੀਆਂ ਦੀ ਜਾਣਕਾਰੀ ਆਪਾਂ ਦਵਾਵਾਂਗੇ ਇਸ ਵੀਡੀਓ ਦੇ ਵਿੱਚ, ਜਾਣਕਾਰੀ ਸਾਂਝੀ ਕਰਾਂਗੇ ਤੇ ਮੁੱਲਵਾੜੀ ਬਾਰੇ ਵੀ ਆਪਾਂ ਐਂਡ ਤੇ ਗੱਲਬਾਤ ਕਰਾਂਗੇ। ਤਾਂ ਪਹਿਲਾਂ ਬੇਨਤੀ ਕਰਦੇ ਹਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਕਿ ਸਾਡੇ ਚੈਨਲ Nambardar Dairy Farm ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਨਾ ਤੇ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ, ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਵੀਡੀਓ ਬਣਾਉਣ ਲਈ ਬਾਈ ਜੀ ਸਾਡਾ ਨੰਬਰ ਆ 9417950102। ਮੋਬਾਈਲ ਨੰਬਰ ਇੱਕ ਵਾਰੀ ਫਿਰ ਤੋਂ ਬੋਲ ਦਿੰਦੇ ਹੈਗੇ, 9417950102। ਜਿਹੜੇ ਕਿਸੇ ਵੀ ਨੂੰ ਲੋੜ ਹੋਈ ਵੀਡੀਓ ਬਣਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦਾ ਗਾ। ਤੇ ਹੁਣ ਆਪਾਂ ਤੁਹਾਨੂੰ ਕੱਟੀ ਦੀ ਜਾਣਕਾਰੀ ਨੰਬਰਦਾਰ ਤੋਂ ਦਵਾਉਂਦੇ ਹੈਗੇ ਤੇ ਕਰਦੇ ਹਾਂ ਆਪਾਂ ਨੰਬਰਦਾਰ ਸਾਹਿਬ ਨਾਲ ਗੱਲ, ਠੀਕ ਆ। ਤੇ ਆ ਜਾਓ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਉਮੀਦ ਕਰਦੇ ਹਾਂ, ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ।
ਠੀਕ ਆ ਬਾਈ ਜੀ। ਤੇ ਬਾਈ ਕਿੰਨੇ ਨਗ ਵਿਕਾਊ ਨੇ ਆਪਣੇ ਕੋਲੇ?
ਆਪਣੇ ਕੋਲ ਦੋ ਨਗ ਵਿਕਾਊ ਨੇ ਇਸ ਟਾਈਮ, ਦੋ ਨਗ ਆਪਣੇ ਕੋਲੇ ਹਾਜ਼ਰ ਨੇ। ਤੀਜੀ ਕੱਟੀ ਆਪਣੇ ਕੋਲੇ ਆਉਣ ਵਾਲੀ ਆ, ਛੋਟੇ ਮੁੱਲ ਦੀ, ਜਾਇਜ਼ ਮੁੱਲ ਦੀ। ਉਹ ਛੋਟੀ ਕੱਟੀ ਆ, ਮੰਨ ਲਓ 11 ਮਹੀਨੇ ਦੀ ਕੱਟੀ ਆ, ਉਹ ਆਪਣੇ ਕੋਲੇ ਕੱਲ੍ਹ ਸ਼ਾਇਦ ਚਾਹੇ ਪਰਸੋਂ ਨੂੰ ਆ ਜਾਊਗੀ। ਮੱਝ ਲਈ ਆ ਬਾਈ ਨੇ, ਉਹਦੇ ਨਾਲ ਆਪਾਂ ਮੰਗਾਈ ਆ, ਉਹ ਹਰਿਆਣੇ 'ਚੋਂ ਮੱਝ ਆਈ ਵੀ ਆ। ਉਹ ਬਾਈ ਨੇ ਚੋ ਕੇ ਦੇਖਣੀ ਆ ਦੋ ਡੰਗ, ਅੱਜ ਸ਼ਾਮ ਨੂੰ ਚੋਊ, ਕੱਲ੍ਹ ਨੂੰ ਸੂਊਗਾ। ਉਹ ਤੋਂ ਬਾਅਦ ਆਪਣੇ ਕੋਲ ਉਹਦੀ ਕੱਟੀ ਆ ਜਾਣੀ ਆ, ਨਾਲ ਉਹਦੇ ਲੈ ਕੇ ਆਊਗਾ ਜੀ।
ਓਕੇ। ਤੇ ਬਾਕੀ ਤੁਸੀਂ ਬਈ ਆਹ ਕੱਟੀ ਜਾਣਕਾਰੀ ਦਓਗੇ?
ਇਹ ਕੱਟੀ ਦੀ ਉਮਰ ਦੇ ਲਗਭਗ ਹੈਗੀ ਆ 1.5 ਸਾਲ ਦੇ ਲਗਭਗ।
1.5 ਸਾਲ ਦੇ ਲਗਭਗ ਇਹਦੀ ਉਮਰ ਆ।
ਹਾਂ, ਚੰਗੀ ਸ਼ੌਕੀਨ ਆ।
ਬਾਕੀ ਸ਼ੌਕੀਨ ਕੱਟੀ, ਸਿੰਗੀ ਸੁੰਗੀ ਤੁਸੀਂ ਚੈੱਕ ਕਰ ਸਕਦੇ।
ਹਾਂ, ਸਿੰਗੀ ਸੁੰਗੀ ਚੈੱਕ ਕਰ ਸਕਦੇ, ਜਿਹਨੇ ਬਈ ਨੇ ਘਰੇ ਰੱਖਣੀ ਆ, ਘਰੇ ਪਾਲਣੀ ਆ, ਬਰੀਡ ਦੇ ਕੰਮ ਕਰਨਾ, ਉਹਨਾਂ ਵਾਸਤੇ ਕੱਟੀਆਂ ਬਹੁਤ ਚੰਗੀਆਂ ਨੇ।
ਹਾਂ, ਤੇ ਬਾਕੀ ਦੇਖ ਸਕਦੇ ਵੀ ਗਿੱਠ ਤੋਂ ਵੱਧ ਮੱਥਾ ਚੌੜਾ ਕਰਮ ਵਾਲੀ ਦਾ। ਉਮਰ ਬਾਈ ਇਹਦੀ
ਉਮਰ ਇਹਦੇ 1.5 ਸਾਲ ਦੇ ਲਗਭਗ ਆ। ਝੋਲੀ ਚੈੱਕ ਕਰਾਓ ਝੋਲੀ
1.5 ਸਾਲ ਦੇ ਲਗਭਗ ਉਮਰ ਆ ਇਹਦੀ। ਬਾਕੀ ਠੀਕ ਆ, ਦੇਖ ਸਕਦੇ ਕਰਮ ਵਾਲੀ ਦੀ ਸਿੰਗੀ ਸੁੰਗੀ ਸਾਊ ਸੀਲ ਦੀ ਦੇ।
ਦੇਖੋ, ਠੰਡੀ ਸੀਲ ਦੇਖੋ ਫਿਰ, ਚਾਹੇ ਜਵਾਕ ਉਹ ਕਰੀ ਜਾਣ, ਝੋਲੀ ਚੈੱਕ ਕਰਾਓ।
ਪੂਛ ਚੱਕ ਲਈ, ਪੂਛ ਚੱਕ ਲਈ ਕਰਮ ਵਾਲੀ ਨੇ, ਠੀਕ ਆ।
ਉਂਗਰਾਂ ਅੱਗੇ ਥਾਨੇ ਆ ਜਮਾਂ ਚਾਰੇ ਥਾਨੇ, ਪੰਜਵੀਂ ਕੋਈ ਫੋੜ ਸਾਂਭ ਨਹੀਂ, ਠੀਕ।
ਪੂਰਾ ਕੇ ਥਾਣਾ।
ਠੰਡੀ ਸੀਲ ਦੇਖੋ ਕਿੰਨੀ ਹੈ, ਚਾਹੇ ਝੋਟੀ ਵਾਂਗੂ ਬੈਠਾ ਰਹਿ ਲੈ, ਬੱਚੇ ਬੈਠੇ ਰਹਿਣ, ਜਿਵੇਂ ਮਰਜ਼ੀ ਉਹ ਕਰੀ ਜਾਣ, ਦੇਖੋ।
ਠੀਕ ਆ ਬਾਈ ਜੀ। ਤੇ ਬਾਕੀ ਬਈ ਉਮਰ ਇਹਦੀ 1.5 ਸਾਲ ਹੋ ਗਈ।
ਉਮਰ ਇਹਦੀ 1.5 ਸਾਲ ਦੇ ਲਗਭਗ।
ਤੇ ਮਾਂ ਇਹਦਾ ਤੂੰ ਰਿਕਾਰਡ ਕੂੜੇ ਦਾ?
ਇਹ ਮੰਨ ਲਓ ਵੀ ਬਾਈ ਉਹਨੇ ਡੇਅਰੀ ਚੋਂ ਲੈ ਕੇ ਆਇਆ ਸੀ, ਠੀਕ ਹੈ ਨਾ?
ਠੀਕ ਆ।
ਉਹਨੇ ਮੱਝ ਲਈ ਸੀ, ਉਹਦੇ ਨਾਲ ਆਈ ਸੀ ਛੋਟੀ ਜਿਹੀ ਕੱਟੀ ਇਹ, ਹੁਣ ਉਹਦੇ ਕੋਲ ਮੱਝ ਸੂਈ ਵੀ ਆ, ਠੀਕ ਹੈ ਨਾ? ਇਹਦਾ ਮੰਨ ਲਓ ਉਹਦੀ ਮਾਂ ਦਾ ਐਵੇਂ ਗੱਪ ਮਾਰਨ ਨੂੰ ਕੁਛ 14 ਲੀਟਰ ਦੁੱਧ ਉਹਨੇ ਦੱਸ ਕੇ ਦਿੱਤਾ।
14 ਲੀਟਰ ਤੋਂ 10 ਕੇ ਤੱਕ।
ਹਾਂ ਹਾਂ,
ਬਾਕੀ ਜੈਡ ਬਲੈਕ ਕੱਟੀ ਆ ਗਈ, ਤੁਸੀਂ ਦੇਖ ਸਕਦੇ ਹੋਗੇ, ਠੀਕ ਆ। ਪਿੱਠ ਪੁੜਾ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਕਰਮ ਵਾਲਿਆ, ਸ਼ਕੀਨੀ ਸ਼ਕੂਨੀ ਚੈੱਕ ਕਰ ਸਕਦੇ ਹੋਗੇ। ਤੇ ਆਹ ਕੱਟੀ ਬਈ
ਬਸ ਇਹਦੀ ਵੀ ਮੰਨ ਲਓ ਵੀ 1.5 ਸਾਲ ਦੇ ਲਗਭਗ ਆ, ਮਹੀਨਾ 20 ਦਿਨ ਘੱਟ ਵੱਧ ਹੋ ਸਕਦੀ ਆ।
ਇਕੱਠੀਆਂ ਖਰੀਦੀਆਂ ਸੀ ਉਹਨੇ?
ਇਹ ਅਲੱਗ ਅਲੱਗ ਆਈਆਂ ਸੀਗੀਆਂ।
ਠੀਕ ਆ ਬਾਈ। ਬਾਕੀ ਝੋਲੀ ਚੈੱਕ ਕਰਾਈ ਵੀ ਕੱਟੀ ਦੀ,
ਹਾਂ, ਇਹਦਾ ਝੋਲੀ ਚੈੱਕ ਕਰਾ ਲਓ ਤੇ ਪਿੱਠ ਪੁੜਾ ਦਿਖਾਓ ਇਹਦਾ, ਪਿੱਠ ਪੁੜਾ ਕੱਟੀ ਦਾ ਬਾਹ ਕਮਾਲ ਆ। ਝੋਲੀ ਚੈੱਕ ਕਰੋ, ਦੇਖੋ ਥੋੜਾ ਕਵੇਲਾ ਹੋਣ ਦੇ ਕਾਰਨ ਥੋੜਾ ਉਹ ਝੋਲੀ ਅੰਗੂਰਾਂ ਕੇ ਥਾਨੇ ਪਿੱਠ ਪੁੜਾ ਚੈੱਕ ਕਰੋ, ਠੰਡੀਆਂ ਸੀ ਦੋਨੇ ਕੱਟੀਆਂ ਨੇ ਜਾਂ ਬੱਚੇ ਖੋਲੀ ਫਿਰਨ।
ਦੇਖੋ ਬਾਈ ਥੋੜਾ ਹੱਥ ਨੂੰ ਚੁੱਕਾ ਬਾਈ। ਤੇ ਬਾਕੀ ਪਿੱਠ ਪੁੜਾ ਦੇਖ ਸਕਦੇ ਹੋਗੇ, ਬੱਚੇ ਖੋਲੀ ਫਿਰ ਤੋਰ ਕੇ ਥਾਈ ਬਾਈ।
ਹਾਂ, ਇਹ ਆਪਣੀ ਗਰੰਟੀ।
ਜਿਹੜੇ ਬਾਈ ਨੇ ਬਰੀਡ ਦੇ ਕੰਮ ਕਰਨਾ, ਉਹਨਾਂ ਵਾਸਤੇ ਤੋਹਫਾ ਹੀ ਆ ਇੱਕ ਤਰ੍ਹਾਂ ਦਾ।
ਬਰੀਡ ਤੇ ਕੰਮ ਕਰਨ ਵਾਲੇ ਵੀਰਾਂ ਲਈ ਇੱਕ ਤੋਹਫਾ ਹੀ ਆ। ਬਾਕੀ ਸ਼ਕੀਨੀ ਸ਼ਕੂਨੀ ਤੇ ਖੜਮੀ ਖੁੜਮੀ ਤੁਸੀਂ ਕੱਟੀ ਚੈੱਕ ਕਰ ਸਕਦੇ ਹੋਗੇ। ਠੀਕ ਆ ਬਾਈ,
ਆ ਲੈ ਤੋਏ।
ਇੱਥੋਂ ਥੋੜੀ ਖੜਮੀ ਚੈੱਕ ਕਰੋ। ਠੀਕ ਆ ਬਾਈ ਜੀ, ਬੰਨ ਲਾ ਬਾਈ, ਕੋਈ ਬੰਦੇ ਬੰਦੇ
ਠੰਡੀ ਸੀਲ ਪੂਰੀ ਆ, ਜਿਹੜਾ ਮਰਜ਼ੀ ਖੁੱਲੀ ਛੱਡ ਦੇ ਜਾ।
ਬੰਦੇ ਬੰਦੇ ਕੰਮ। ਬਾਕੀ ਹੱਥ ਦਾ ਵੀਲਾ ਗਾ। ਠੀਕ ਆ, ਤੁਸੀਂ ਵੀਡੀਓ ਰਿਕਾਰਡ ਕਰਨ ਲੱਗੇ ਆਗੇ, ਪੱਠੇ ਪੁੱਠੇ ਕਰਮ ਵਾਲੀ ਨੂੰ ਹੁਣੀ ਪਾਏ ਆਪਾਂ। ਠੀਕ ਆ, ਬਾਕੀ ਤੁਸੀਂ ਦੇਖ ਸਕਦੇ ਹੋ ਖਾਈ ਜਾਂਦੇ ਕਰਮ ਵਾਲੀਆਂ ਤੇ।
ਆਪਾਂ ਉਹ ਨਾ ਵੀਡੀਓ ਥੋੜਾ ਤਾਂ ਕਿ ਲੇਟ ਹੋ ਗਏ, ਜਿਹੜੀ ਆਪਾਂ ਉਹ ਕੱਟੀ ਲਈ ਸੀਗੀ, ਉਹਦਾ ਸੌਦਾ ਕਰਨ ਵਾਗੇ ਸੀ ਤੇ ਉਹ ਬਾਈ ਕਹਿੰਦਾ ਮੈਂ ਧਾਰ ਚੋ ਕੇ ਦੇਖਣੀ ਆ, ਫਿਰ ਆਪਾਂ ਨੂੰ ਉਹਦਾ ਕਰਕੇ ਉਹ ਕਰਨਾ ਪੈ ਗਿਆ।
ਠੀਕ ਆ, ਠੀਕ ਆ ਨਾ ਬਾਈ, ਤੈਨੂੰ ਥੋੜਾ ਲੇਟ ਹੋ ਗਏ।
ਉਹ ਕੱਲ ਨੂੰ ਜਾਇਜ਼ ਮੁੱਲ ਦੀ ਛੋਟੀ ਕੱਟੀ ਆ, ਜੇ ਕਿਸੇ ਵੀਰ ਨੇ ਲੈਣੀ ਉਹ ਛੋਟੇ ਭਾਅ ਵਾਲੀ, ਤੇ ਕੱਲ ਨੂੰ ਸ਼ਾਇਦ ਆ ਜੂਗੀ।
ਕੱਲ੍ਹ ਨੂੰ ਵੀਡੀਓ ਪਾ ਦਾਂਗੇ ਉਹਦੀ, ਕੋਈ ਨਾ, ਆਪਾਂ ਕੱਲ੍ਹ ਨੂੰ ਨਾਲ ਦੀ ਨਾਲ ਆਪਣੇ ਚੈਨਲ ਤੇ ਕੱਲ੍ਹ ਨੂੰ ਆ ਗਈ ਤਾਂ ਬਈ ਕੱਲ੍ਹ ਨੂੰ ਪਾ ਦਾਂਗੇ, ਪਰਸੋਂ ਹੋਈ ਤਾਂ ਪਰਸੋਂ ਵੀਡੀਓ ਅਪਡੇਟ ਆਪਾਂ ਨਾਲ ਦੀ ਨਾਲ ਕਰ ਦਾਂਗੇ। ਠੀਕ ਆ, ਬਾਕੀ ਇੱਥੋਂ ਤੁਸੀਂ ਇਹ ਵੀ ਕਰਮ ਵਾਲੀ ਦਾ ਪਿੱਠ ਪੁੜਾ ਤੇ ਸ਼ਕੀਨੀ ਸ਼ਕੂਨੀ ਦੇਖ ਸਕਦੇ ਹੋਗੇ।
ਖੜਨੀ ਖੁੜਨੀ ਇਹਦੀ ਚੈੱਕ ਕਰਾ ਲਓ ਤੋਏ ਬਸ।
ਦੇਖੋ ਬਾਈ ਜੀ, ਇੱਥੋਂ ਤੁਸੀਂ ਕੱਟੀ ਦੀ ਕਰਮ ਵਾਲੀ ਸ਼ਕੀਨੀ ਦੀ ਖੜਮੀ ਖੁੜਮੀ ਦੇਖ ਸਕਦੇ ਹੋ ਬਾਈ। ਮਾੜਾ ਚੈਨਲ ਜਿਹਾ ਇੱਥੇ ਖੜੀ ਕਰੇ।
ਦੇਖੋ।
ਇੱਥੋਂ ਬਾਈ ਤੁਸੀਂ ਸ਼ਕੀਨੀ ਸ਼ਕੂਨੀ ਤੇ ਖੜਮੀ ਖੁੜਮੀ ਚੈੱਕ ਕਰ ਸਕਦੇ ਹੋ ਕਰਮ ਵਾਲੀ ਦੀ। ਠੀਕ ਆ, ਤੇ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਾਂ ਬਾਈ ਦਾ ਮੋਬਾਈਲ ਨੰਬਰ ਵੀ ਸਕਰੀਨ ਤੇ ਬੁਲਾ ਦਾਂਗੇ। ਠੀਕ ਆ, ਬਾਈ ਨਾਲ ਸੰਪਰਕ ਕਰ ਲਿਓ। ਬੰਦੇ ਬਾਈ, ਤੇ ਮੁੱਲ ਵਾਲੀ ਕਿਵੇਂ ਕਰਦੇ ਆ ਬਈ ਆਪਾਂ?
ਮੁੱਲ ਵਾਲੀ ਮੈਂ ਦੋਨਾਂ ਦਾ ਫੋਨ ਤੇ।
ਦੋਨਾਂ ਫੋਨ ਤੇ ਕਰਾਂਗੇ, ਜਾਇਜ਼ ਹੋਊ ਵੀ ਮੁੱਲ।
ਹਾਂ, ਮੁੱਲ ਜਾਇਜ਼ ਹੋਊਗਾ, ਕਿਉਂਕਿ ਪਤਾ ਕੀ ਚੱਕਰ ਆ, ਮੁੱਲ ਜਿਵੇਂ ਕਹਿੰਦੇ ਹੁੰਦੇ ਆ ਨਾ ਫਿਰ ਜਦੋਂ ਆਪਾਂ ਲੈ ਕੇ ਆਏ ਆ, ਠੀਕ ਹੈ ਨਾ, ਗਾਹਾਂ ਨੂੰ ਪਸ਼ੂ ਦੇਣਾ ਅਗਲੇ ਨੂੰ, ਗਾਹਾਂ ਨੇ ਕਈ ਵਾਰ ਵੇਚਣ ਲੈਣੀਆਂ ਹੁੰਦੀਆਂ, ਠੀਕ ਹੈ ਨਾ, ਉਹ ਥੋੜਾ ਕੰਮ ਹੋ ਜਾਂਦਾ, ਇਸ ਕਰਕੇ ਆਪਾਂ ਮੁੱਲ ਫੋਨ ਤੇ ਕਰਾਂਗੇ, ਮੁੱਲ ਦੋਨਾਂ ਜਾਇਜ਼ ਹੋਊਗਾ।
ਹਾਂ, ਉਹ ਫਿਰ ਕੰਮ ਥੋੜਾ ਔਖਾ ਹੋ ਜਾਂਦਾ।
ਠੰਡੀਆਂ ਸੀਲ ਤੇ ਸਾਊ ਕੱਟੀਆਂ, ਫੁੱਲ ਗਾਰੰਟੀ ਆ, ਕੋਈ ਪੰਜਵੀਂ ਫੋਟ ਸਾਹਮਣੇ ਇਹਨਾਂ 'ਚ।
ਬਾਕੀ ਵੀਰ ਜਿਹੜੇ ਲੈ ਕੇ ਤਸੱਲੀ ਕਰਕੇ ਲੈ ਕੇ।
ਤਸੱਲੀ ਆ ਜੀ ਆਪੇ ਕਸਾ ਕੱਟੀ ਦਾ ਪਿੱਠ ਬੜਾ ਦਿਖਾਓ ਮੈਨੂੰ ਕਿੰਨਾ ਚੌੜਾ। ਦੇਖੋ, ਦੋਨੇ ਇਕੱਠੀਆਂ ਚੜ੍ਹਦੇ ਚੜ੍ਹਦੀ ਕੱਟੀ ਆ।
ਦੇਖੋ ਬਾਈ ਜੀ, ਪਿੱਠ ਪੁੜਾ ਤੁਸੀਂ ਚੈੱਕ ਕਰ ਸਕਦੇ ਹੋ, ਚੜ੍ਹਦੇ ਚੜ੍ਹਦੀ ਕੱਟੀ ਆ ਗਈ। ਬਾਕੀ ਅੱਜ ਤਸੱਲੀ ਕਰਕੇ ਜਿਹੜੇ ਵੀ ਨੇ ਲੈ।
ਤਸੱਲੀ ਕਰਕੇ ਉਹ ਆਦੇ ਆਪਣੇ ਲੈ ਜਾ ਸਕਦੇ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 94179 50102।
94179 50102। ਬਾਕੀ ਮੋਬਾਈਲ ਨੰਬਰ ਚੱਲਦਾ ਹੋਊਗਾ ਸਕਰੀਨ ਤੇ।
ਜੇ ਕਿਸੇ ਨੇ ਸਸਤੇ ਭਾਅ ਹੀ ਲੈਣੀ ਆ, ਉਹ ਆਪਣੇ ਕੋਲ ਛੋਟੀ ਕੱਟੀ, ਉਹ ਆਪਣੇ ਕੋਲ ਕੱਲ੍ਹ ਨੂੰ ਸ਼ਾਮ ਨੂੰ ਚਾਹੇ ਪਰਸੋਂ ਤੱਕ ਆ ਜੂਗੀ।
ਪਰਸੋਂ ਆ ਜੂਗੀ।
ਹਾਂ,
ਹਾਂ ਠੀਕ ਆ, ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ, ਧੰਨਵਾਦ। ਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਜਾਂ ਵੀਡੀਓ ਪਾਉਣ ਲਈ ਸਾਡਾ ਮੋਬਾਈਲ ਨੰਬਰ 9417950102, ਸਾਡੇ ਨਾਲ ਕਰ ਲਿਓ ਸੰਪਰਕ।
ਵੀਡੀਓ ਪਾਉਣ ਲਈ।
ਤਾਂ ਧੰਨਵਾਦ ਸਾਰੇ ਵੀਰਾਂ।